ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਰਗਰ ਪੀਜ਼ਾ ਘਰ ਵਿੱਚ ਬਣਾਉਣਾ। ਸੂਜੀ, 2 ਕੱਪ ਸੂਜੀ ਤੋਂ, 1 ਕੱਪ ਤੋਂ ਵੀ ਬਣਾ ਸਕਦੇ ਹਾਂ, 2 ਤੋਂ ਵੀ ਬਣਾ ਸਕਦੇ ਆ। ਆਪਾਂ ਇੱਕ ਕੌਲੀ ਤੋਂ ਬਣਾਇਆ। ਇਸ ਤਰ੍ਹਾਂ ਤਿੰਨ ਬਰਗਰ ਬਣ ਗਏ ਜੀ ਤੇ ਬਹੁਤ ਹੀ ਟੇਸਟੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਅੱਜ ਆਪਾਂ ਤੁਹਾਨੂੰ ਇਹ ਰੈਸਪੀ ਬਣਾਉਣਾ ਦੱਸਾਂਗੇ ਜੀ। ਆਓ ਆਪਾਂ ਰੈਸਪੀ ਜਾਣਦੇ ਹਾਂ ਹੁਣ ਕਿਵੇਂ ਬਣਦੀ ਹੈ ਜੀ। ਹਾਂਜੀ, ਕੜਾਹੀ ਦੇ ਵਿੱਚ ਆਪਾਂ 1 ਚਮਚਾ ਘਿਓ ਦਾ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਆਪਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ ਪਾਣੀ ਨੂੰ ਨਾ ਗਰਮ ਨਹੀਂ ਕਰਨਾ। ਤੇ ਆਹ ਇੱਕ ਕੌਲੀ ਆਪਾਂ ਪਾਣੀ ਦੀ ਪਾਉਣੀ ਆ ਤੇ ਇਹੀ ਇੱਕ ਕੌਲੀ ਆਪਾਂ ਸੂਜੀ ਦੀ ਪਾ ਦੇਣੀ ਆ। ਠੰਡੇ ਪਾਣੀ 'ਚ ਹੀ ਪਾ ਦੇਣੀ ਆਪਾਂ, ਤਾਂ ਕਿ ਫਿਰ ਗੰਢਾਂ ਨਾ ਬਣਨ ਆਪਣੀਆਂ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਹਿਲਾ। ਤੇ ਅੱਗ ਆਪਾਂ ਵੀ ਨਾ ਤਾਂ ਬਾਹਲੀ ਘੱਟ ਰੱਖਣੀ ਹੈ, ਨਾ ਤੇਜ਼, ਮੀਡੀਅਮ ਜਿਹੀ ਰੱਖ ਕੇ ਕੇਰਾਂ ਆਪਾਂ ਇਹਨੂੰ ਭੁੰਨਦੇ ਜਾਣਾ। ਤੇ ਬਸ ਫਿਰ ਹੌਲੀ ਹੌਲੀ ਥੋੜ੍ਹੀ ਜਿਹੀ ਅੱਗ ਵੀ ਵਧਾ ਦਿਆਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਜਿੰਨੇ ਚਿਰ ਇਹਦੇ ਦਾਣੇ ਜੇ ਬਰੀਕ ਜੇ ਨਹੀਂ ਮਰਦੇ, ਓਨੇ ਚਿਰ ਇਹਨੂੰ ਆਪਾਂ ਇਸ ਤਰ੍ਹਾਂ ਕੜਾਹੀ ਦੇ ਵਿੱਚ ਮਲੀ ਜਾਣਾ। ਹਾਂਜੀ, ਹੁਣ ਆਪਣੀ ਬਸ ਤਿਆਰ ਆ ਬਿਲਕੁਲ। ਆਹ ਦੇਖੋ ਜੀ, ਜਮਾਂ ਆਟੇ ਦੀ ਤਰ੍ਹਾਂ ਬਣ ਗਈ ਇਹ, ਪੂਰੀ ਕਰੜੀ ਐ ਸੁੰਗੜ ਕੇ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਖੁੱਲ੍ਹੇ ਜਿਹੇ ਭਾਂਡੇ ਵਿੱਚ ਠੰਡੀ ਹੋਣ ਲਈ ਰੱਖ ਦਿੰਦੇ ਹਾਂ ਕੱਢ ਕੇ। ਤੇ ਓਨੇ ਆਪਾਂ ਕਰਦੇ ਹਾਂ ਮਸਾਲਾ ਤਿਆਰ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਘਿਓ ਪਾ ਲਏ 2 ਚਮਚੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਮਾੜਾ ਜਿਹਾ ਹੀ ਪਾਵਾਂਗੇ ਕਿਉਂਕਿ ਕੁਛ ਆਪਾਂ ਉਹਦੇ ਵਿੱਚ ਪਾ ਲਿਆ। ਤੇ ਥੋੜ੍ਹੀ ਜਿਹੀ ਪਾਵਾਂਗੇ ਜਵੈਣ। ਜੇ ਤੁਹਾਨੂੰ ਨਹੀਂ ਪਸੰਦ ਤੇ ਇਹਨੂੰ ਸਕਿੱਪ ਵੀ ਕਰ ਸਕਦੇ ਆ। ਤੇ ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਬਰਾਊਨ ਕਰਨਾ ਬਸ। ਕੜਾਹੀ ਵੀ ਆਪਾਂ ਉਹੀ ਵਰਤੀ ਆ, ਤੁਸੀਂ ਹੋਰ ਲੈਣੀ ਹੋਰ ਵੀ ਲੈ ਸਕਦੇ ਹੋ। ਹੁਣ ਆਪਾਂ ਪਿਆਜ਼ ਪਾਵਾਂਗੇ। ਤੇ ਜਦੋਂ ਪਿਆਜ਼ ਦਾ ਥੋੜ੍ਹਾ ਜਿਹਾ ਰੰਗ ਚੇਂਜ ਹੋ ਗਿਆ ਤੇ ਉਦੋਂ ਆਪਾਂ ਦੂਜਾ ਸਮਾਨ ਪਾਵਾਂਗੇ ਸਬਜ਼ੀ ਨੂੰ। ਇਸ ਤਰ੍ਹਾਂ ਇਹਨੂੰ ਹਿਲਾਈ ਜਾਣਾ।
ਹਾਂਜੀ, ਹੁਣ ਇੱਥੇ ਆਪਣਾ ਪਿਆਜ਼ ਦਾ ਰੰਗ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਰੀ ਵੀ ਮਿਰਚ, ਤਿੰਨ ਚਾਰ ਹਰੀਆਂ ਮਿਰਚਾਂ ਚੀਰੀਆਂ ਸੀ ਆਪਾਂ। ਤੇ ਨਾਲ ਹੀ ਆਪਾਂ ਸ਼ਿਮਲਾ ਮਿਰਚ ਪਾ ਦਾਂਗੇ, ਇਹ ਵੀ ਆਪਾਂ ਬਰੀਕ ਕੱਟ ਕੇ ਰੱਖ ਲਈ ਸੀ। ਤੇ ਨਾਲ ਹੀ ਆਪਾਂ ਟਮਾਟਰ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਤੇ ਹਲਕਾ ਜਿਹਾ ਭੁੰਨਣਾ ਇਹਨਾਂ ਨੂੰ ਆਪਾਂ, ਜ਼ਿਆਦਾ ਨਹੀਂ ਵੀ ਐਂ ਤਲਣਾ ਗਾ, ਬਸ ਕੱਚਾਪਣ ਜਿਹਾ ਖਤਮ ਕਰਨਾ ਇਹਨਾਂ ਦਾ। ਫਿਰ ਆਪਾਂ ਇਹਨਾਂ 'ਚ ਮਸਾਲੇ ਐਡ ਕਰ ਲਾਂਗੇ। ਤੇ ਸਬਜ਼ੀਆਂ ਆਪਾਂ ਆਪਦੀ ਮਰਜ਼ੀ ਨਾਲ ਕੋਈ ਵੀ ਪਾ ਸਕਦੇ ਹਾਂ, ਬੰਦ ਗੋਭੀ ਹੋ ਗਈ ਜਿਵੇਂ ਕੱਦੂਕਸ ਕਰਕੇ, ਫੁੱਲ ਗੋਭੀ ਜਾਂ ਗਾਜਰ, ਇਹੋ ਜਿਹੇ ਕੁਛ ਵੀ ਪਾ ਸਕਦੇ ਹਾਂ, ਉਹ ਆਪਾਂ ਨੂੰ ਪਸੰਦ ਤੇ ਹੈ ਸਬਜ਼ੀ ਦੇ। ਹੁਣ ਆਪਾਂ ਪਾਵਾਂਗੇ ਮਸਾਲੇ ਇਹਦੇ 'ਚ। ਪਹਿਲਾਂ ਆਪਾਂ ਨਮਕ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ ਰੰਗ ਵਾਸਤੇ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਮਸਾਲਾ ਪਾਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੁਣ ਆਪਾਂ। ਤੇ ਹੁਣ ਇਹਨਾਂ ਨੂੰ ਭੁੰਨ ਲੈਣਾ ਆਪਾਂ ਹਲਕਾ ਜਿਹਾ ਮਸਾਲਿਆਂ ਨੂੰ। ਮਸਾਲੇ ਆਪਣੇ ਤਿਆਰ ਹੋ ਗਏ ਭੁੱਜ ਕੇ। ਹੁਣ ਆਪਾਂ ਇਹਦੇ ਵਿੱਚ ਨਾ ਆਲੂ ਉਬਾਲੇ ਸੀ ਤਿੰਨ, ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਰੱਖ ਲਿਆ। ਹੁਣ ਆਪਾਂ ਵਿੱਚ ਉਹ ਲਾ ਦਾਂਗੇ। ਹਿਲਾਉਂਦੇ ਜਾਣਾ ਬਸ। ਅੱਗ ਆਪਾਂ ਹਿਸਾਬ ਜਿਹੀ ਦੀ ਰੱਖਣੀ ਹੈ, ਜ਼ਿਆਦਾ ਨਹੀਂ ਰੱਖਣੀ। ਜੇ ਗੈਸ ਤੇ ਬਣਾਓ ਤਾਂ ਗੈਸ ਵੀ ਆਪਾਂ ਘੱਟ ਤੇ ਹੀ ਰੱਖਣਾ। ਆਪਾਂ ਮਸਾਲਾ ਤੇ ਸੂਜੀ ਇੱਥੇ ਤਿਆਰ ਕੀਤਾ ਤੇ ਤਾਲ ਆਪਾਂ ਉਧਰਲੇ ਚੁੱਲ੍ਹੇ ਤੇ ਲਾਵਾਂਗੇ, ਅੰਦਰਲੇ ਤੇ, ਗੈਸ ਤੇ। ਤੇ ਕਿਉਂਕਿ ਇੱਥੇ ਛਾਂ ਸੀ, ਆਪਾਂ ਇਸ ਚੁੱਲ੍ਹੇ ਤੇ ਤਿਆਰ ਕਰ ਲਿਆ ਉਹਨੇ ਮਸਾਲਾ, ਨਾ ਆਪਣੀ ਗੈਸ ਦੀ ਬਚਤ ਹੋ ਗਈ। ਤੇ ਹੁਣ ਆਪਾਂ ਬਾਕੀ ਦਾ ਰਹਿੰਦਾ ਕੰਮ ਉੱਥੇ ਕਰ ਲਾਂਗੇ।
ਲਓ ਜੀ, ਮਸਾਲਾ ਆਪਣਾ ਤਿਆਰ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਲਾਹ ਕੇ ਰੱਖ ਦਿੰਦੇ ਆ ਠੰਡਾ ਹੋਣ ਲਈ। ਤੇ ਉਨੇ ਆਪਾਂ ਚੱਲਦੇ ਸੂਜੀ ਵੱਲ, ਉਹ ਵੀ ਆਪਣੀ ਠੰਡੀ ਹੋ ਗਈ ਹੋਊ ਤੇ ਉਹਨੂੰ ਕਰਦੇ ਹਾਂ ਆਪਾਂ ਤਿਆਰ। ਤੇ ਉਹ ਬਣਾਵਾਂਗੇ ਜੀ ਆਪਾਂ ਅੰਦਰਲੇ ਚੁੱਲ੍ਹੇ ਤੇ। ਹਾਂਜੀ, ਆਪਾਂ ਉਹ ਸੂਜੀ ਇਸ ਤਰ੍ਹਾਂ ਗਿੱਲਾ ਪੋਣਾ ਦੇ ਕੇ ਢੱਕ ਕੇ ਰੱਖਤੀ ਸੀ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਪਰਾਤ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਲ ਲਾਂਗੇ ਇਸ ਤਰ੍ਹਾਂ ਤੇ ਹਲਕਾ ਜਿਹਾ ਆਪਾਂ ਇਹ 'ਤੇ ਘਿਓ ਪਾ ਲਾਂਗੇ। ਹੁਣ ਇਹ ਜ਼ਿਆਦਾ ਨਾ ਤਾਂ ਗਰਮ ਆ ਗਈ ਤੇ ਨਾ ਹੀ ਜ਼ਿਆਦਾ ਠੰਡੀ ਆ। ਇੰਨਾ ਕੁ ਘਿਓ ਲਾਉਣਾ ਜੀ ਥੋੜ੍ਹਾ ਜਿਹਾ। ਇਸ ਤਰ੍ਹਾਂ ਜਿੰਨਾ ਮਲਾਂਗੇ ਜੀ, ਉਨੇ ਹੀ ਵਧੀਆ ਬਣਨਗੇ ਚੰਗੀ ਤਰ੍ਹਾਂ। ਹਾਂਜੀ, ਇਹਨੂੰ ਮਲ ਕੇ ਇਸ ਤਰ੍ਹਾਂ ਆਪਾਂ ਤੇ ਹੁਣ ਆਪਾਂ ਇੱਕੋ ਜਿਹੇ ਇਹਦੇ ਪੇੜੇ ਕਰ ਲਾਂਗੇ ਇਸ ਤਰ੍ਹਾਂ ਸਾਰੇ। ਹਾਂਜੀ, ਆਪਾਂ ਉਹਦੇ ਜਿਹੜੇ ਮਸਾਲਾ ਤਿਆਰ ਕੀਤਾ ਸੀ, ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀਗਾ ਵੀ ਇਹਦੇ ਵਾਲਾ, ਆਲੂਆਂ ਵਾਲਾ, ਉਹ ਵੀ ਆਪਾਂ ਇਸ ਤਰ੍ਹਾਂ ਗੋਲ ਗੋਲ ਟਿੱਕੀਆਂ ਬਣਾ ਲੈਣੀਆਂ ਤੇ ਮੈਦੇ ਦੀਆਂ ਵੀ ਆਪਾਂ ਇਸ ਤਰ੍ਹਾਂ ਬਣਾ ਕੇ ਰੱਖ ਲਈਆਂ। ਤਿੰਨ ਬਰਗਰ ਆਪਣੇ ਤਿਆਰ ਹੋ ਜਾਣਗੇ। ਤੇ ਇਸ ਤਰ੍ਹਾਂ ਆਪਾਂ ਇਹ ਬਣਾ ਕੇ ਤੇ ਐਂ ਵਿੱਚ ਲਾ ਕੇ ਉੱਪਰ ਦੀ ਦੂਸਰਾ ਉਹ ਭਰ ਕੇ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਹੁਣ ਆਪਾਂ ਕੜਾਹੀ ਰੱਖ ਲਈ ਗੈਸ ਤੇ, ਤੇ ਹਲਕਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾਇਆ, ਜ਼ਿਆਦਾ ਨਹੀਂ ਪਾਉਣਾ। ਆਹ ਦੇਖੋ, ਥੋੜ੍ਹਾ ਜਿਹਾ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਬਰਗਰ। ਤੇ ਇਸ ਤਰ੍ਹਾਂ ਆਪਾਂ ਥੋੜ੍ਹੇ ਹੌਲੀ ਹੌਲੀ ਕਾਚੂ ਨਾਲ ਟੱਕ ਵੀ ਲਾ ਲਏ, ਇਹ ਲਾ ਵੀ ਸਕਦੇ ਨਹੀਂ ਵੀ। ਤੇ ਇਸ ਤਰ੍ਹਾਂ ਆਪਾਂ ਭਰ ਲਏ ਸੀ ਜੀ ਵਿੱਚੋਂ ਸਾਰੇ। ਤੇ ਇਸ ਤਰ੍ਹਾਂ ਆਪਾਂ ਰੱਖ ਦਿਆਂਗੇ। ਤੇ ਇਹਨੂੰ ਨਾ ਬਿੰਦੇ ਬਿੰਦੇ ਪਲਟ ਕੇ ਨਹੀਂ ਦੇਖਣਾ ਵੀ ਐ ਛੇਤੀ ਛੇਤੀ। ਜਦੋਂ ਹਲਕਾ ਜਿਹਾ ਬਰਾਊਨ ਹੋ ਗਿਆ ਵੀ 2 ਕੁ ਮਿੰਟਾਂ ਤੱਕ ਆਪਾਂ ਨੂੰ ਲੱਗਿਆ ਪਤਾ, ਉਦੋਂ ਆਪਾਂ ਹੌਲੀ ਕਿਤੇ ਐਂ ਲੱਦ ਦੇਣਾ। ਬਸ ਹਲਕਾ ਜਿਹਾ ਇਸ ਤਰ੍ਹਾਂ ਹਿਲਾ ਸਕਦੇ ਹਾਂ, ਪਲਟਣਾ ਨਹੀਂ ਛੇਤੀ। ਤੇ ਬਹੁਤ ਹੀ ਟੇਸਟੀ ਬਣਦੇ ਆ ਜੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਜੀ ਇਹਨਾਂ ਨੂੰ। ਬਾਹਰੋਂ ਆਪਾਂ ਜੋ ਬਰਗਰ ਲਿਆਉਂਦੇ ਆ ਹਨਾ, ਉਹ ਆਪਾਂ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੇ ਹੁੰਦੇ ਆ, ਕਿਵੇਂ ਉਹਦੇ ਵਿੱਚ ਸਮਾਨ ਪਾਇਆ ਵਾ ਹੁੰਦਾ, ਕਿਸ ਤਰ੍ਹਾਂ ਦਾ ਹਨਾ, ਕਾਹਦੇ ਬਣੇ ਹੁੰਦੇ ਆ ਇਸ ਤਰ੍ਹਾਂ। ਤੇ ਆਪਾਂ ਘਰ ਵਿੱਚ ਆਸਾਨੀ ਨਾਲ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ।
ਇਸ ਤਰ੍ਹਾਂ ਹੌਲੀ ਕਿਤੇ ਆਪਾਂ ਪਲਟ ਦਿਆਂਗੇ ਇਸ ਤਰ੍ਹਾਂ। ਆ ਦੇਖੋ, ਬਰਾਊਨ ਹੋ ਗਿਆ ਨਾ ਜੀ। ਹੁਣ ਆਪਾਂ ਦੂਸਰਾ ਪਾਸਾ ਬਰਾਊਨ ਕਰ ਲਾਂਗੇ। ਐ ਹੌਲੀ ਹੌਲੀ ਬਸ ਆਪਾਂ ਬਰਾਊਨ ਕਰ ਕਰਕੇ ਹੀ ਉਹ ਕਰਨਾ ਜੀ ਇਹਨੂੰ, ਇੱਕਦਮ ਜ਼ਿਆਦਾ ਨਹੀਂ ਪਲਟਣਾ ਜੀ। ਹਾਂਜੀ, ਆਹ ਦੇਖੋ, ਦੋਨੇ ਪਾਸੇ ਪੱਕ ਗਏ ਜੀ ਆਪਣੇ, ਬਰਾਊਨ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੱਢ ਦਿਆਂਗੇ ਇਸੇ ਤਰ੍ਹਾਂ ਹੀ, ਇਸ ਤਰ੍ਹਾਂ। ਹੁਣ ਆਪਾਂ ਦੂਸਰਾ ਪਾਵਾਂਗੇ ਵੀ ਇਸੇ ਤਰ੍ਹਾਂ ਹੀ, ਇਸ ਤਰ੍ਹਾਂ ਹੀ ਉਹ ਬਣਾ ਲੈਣਾ ਜੀ ਆਪਾਂ। ਹਾਂਜੀ, ਹੁਣ ਆਪਾਂ ਤੁਹਾਨੂੰ ਤਿੰਨੇ ਤਿਆਰ ਕਰਕੇ ਦਿਖਾਉਂਦੇ ਹਾਂ ਜੀ। ਬਸ ਉਸੇ ਤਰ੍ਹਾਂ ਆਪਾਂ ਇਹਨੂੰ ਹੌਲੀ ਹੌਲੀ ਪਲਟੀ ਜਾਵਾਂਗੇ। ਹਾਂਜੀ, ਆਹ ਦੇਖੋ ਜੀ, ਤਿੰਨੇ ਬਰਗਰ ਆਪਣੇ ਤਿਆਰ ਹੋ ਗਏ ਤੇ ਇੱਕ ਥੋੜਾ ਜਿਹਾ ਪੇੜਾ ਬਚਿਆ ਸੀ, ਉਹਦਾ ਵੀ ਆਪਾਂ ਛੋਟਾ ਜਿਹਾ ਬਣਾ ਕੇ ਕੜਾਹੀ 'ਚ ਪਾਤਾ। ਤੇ ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਬਣਿਆ, ਬਹੁਤ ਹੀ ਸੋਹਣਾ ਕਲਰ ਆਇਆ ਤੇ ਬਹੁਤ ਹੀ ਟੇਸਟੀ ਹੁੰਦੇ ਆ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਆਪਣੇ ਘਰ ਵਿੱਚ ਬੱਚਿਆਂ ਨੂੰ ਖਵਾਇਓ, ਨਾ ਆਪ ਖਾਇਓ। ਵੀਡੀਓ ਦੇਖਣ ਲਈ ਧੰਨਵਾਦ।